ਅਹ ਭਾਈ ਸਾਹਿਬ, ਇੱਕ ਲਾਸਟ ਵਿੱਚ ਮੈਂ ਤੁਹਾਨੂੰ ਹੋਰ ਅਹ, ਸਵਾਲ ਕਰ ਪੁੱਛਣਾ ਚਾਹੂੰਗਾ ਕਿ ਜਿਹੜਾ ਖਾਸ ਕਰਕੇ ਸਿੱਖ ਕੌਮ ਦੇ ਵਿੱਚ ਜਿਹੜਾ ਛੋਟੀਆਂ ਛੋਟੀਆਂ ਗੱਲਾਂ ਨੂੰ ਲੈ ਕੇ ਵੱਖ-ਵੱਖ ਧੜੇ ਜਿਹੜੇ ਬਣੇ ਨੇ, ਤੇ ਅਸੀਂ ਹੱਲੇ ਕਿਸੇ ਵੀ ਕਮੇਟੀ ਵਿੱਚ ਨਹੀਂ, ਕਿਸੇ ਵੀ ਹੋਰ ਅਹ, ਚੀਜ਼ ਦੇ ਨਾਲ ਜੁਆਇੰਟ ਨਹੀਂ, ਪਰ ਸਿੱਖੀ ਦੇ ਨਾਲ ਜੁੜੇ ਹੋਏ ਹਾਂ।
ਜੀ ਜੀ ਜੀ
ਪਰ ਕਈ ਵਾਰ ਮਨ ਇੰਨਾ ਦੁਖਦਾ ਹੈ ਕਿ ਛੋਟੀ ਛੋਟੀ ਗੱਲ ਦੇ ਪਿੱਛੇ ਜਾਂ ਪ੍ਰਧਾਨਗੀ ਦੇ ਪਿੱਛੇ ਅਹ, ਜਿਹੜੇ ਪੰਜਾਬ ਦੇ ਵਿੱਚ ਖਾਸ ਕਰਕੇ ਜਿਹੜਾ ਖੇਰੂ ਖੇਰੂ ਹੋਇਆ ਪਿਆ ਪੰਥ, ਉਹਨਾਂ ਵਾਸਤੇ ਦੋ ਲਫ਼ਜ਼ਾਂ ਦੇ ਵਿੱਚ ਤੁਸੀਂ ਜਿਹੜਾ ਆਪਣਾ ਵਿਚਾਰ ਜਿਹੜੇ ਸਾਂਝਾ ਕਰ ਸਕਦੇ।
ਇਹ ਜਿਹੜਾ ਵਖਰੇਵੇਂ ਨੇ, ਵੈ ਖਾਮ ਖਾ ਈਰਖਾ ਵਿਰੋਧ ਹੈ, ਇਹ ਮੰਦਭਾਗਾ ਹੈ। ਔਰ ਇਸ ਦਾ ਕਾਰਨ ਮੈਂ ਸਮਝਦਾ ਕਿ ਇਹਦੇ ਤਿੰਨ ਕਾਰਨ ਨੇ। ਇੱਕ ਹੈ ਵੀ ਅਬ ਮੇਰੀ ਚੌਧਰ ਬਣੀ ਰਹੇ, ਦੂਜਾ ਗੋਲਕ ਦਾ ਗਲਬਾ ਹੈ, ਤੇ ਤੀਸਰਾ ਨਿਤਨੇਮ ਨਾਲ ਟੁੱਟੇ ਹੋਣਾ। ਇਹ ਗੋਲਕ ਦਾ ਗਲਬਾ ਖਤਮ ਹੋਵੇ, ਚੌਧਰ ਦੀ ਇੱਛਾ ਮਨ ਵਿੱਚ ਸਮਾਪਤ ਹੋਵੇ, ਇਹਦੇ ਵਾਸਤੇ ਸਾਨੂੰ ਨਿਤਨੇਮੀ ਹੋਣਾ ਪਏਗਾ, ਜਾਪ ਕਰਨਾ ਪਏਗਾ। ਜੇ ਜਾਪ ਨਿਤਨੇਮ ਸਾਡੇ ਜੀਵਨ ਵਿੱਚ ਆ ਜਾਏ ਤਾਂ ਫਿਰ ਇਹ ਚੌਧਰ ਤੇ ਗੋਲਕ ਬਹੁਤ ਥੱਲੇ ਰਹਿ ਜਾਣਗੀਆਂ। ਤੇ ਗੁਰੂ ਘਰਾਂ ਵਿੱਚ ਜਿਹੜਾ ਪ੍ਰਬੰਧ ਹੈ ਉਹ ਬੜਾ ਸਿਖਰ ਦਾ ਤੇ ਪਰਉਪਕਾਰ ਦਾ, ਜਿਸ ਲਈ ਸਤਿਗੁਰੂ ਜੀ ਨੇ ਗੁਰੂ ਅਸਥਾਨ ਬਣਵਾਏ ਸਨ, ਤਿਆਰ ਕਰਵਾਏ ਸਨ, ਧਰਮਸ਼ਾਲ ਕਾਇਮ ਕੀਤੀ ਸੀ, ਘਰ ਘਰ ਅੰਦਰ ਧਰਮਸ਼ਾਲ ਹੋਵੇ ਕੀਰਤਨ ਸਦਾ ਵਸੋਆ, ਉਹ ਸਹੀ ਮਾਇਨੇ ਸਾਨੂੰ ਪ੍ਰਾਪਤ ਹੋ ਸਕਦਾ।
ਅਹ ਭਾਈ ਸਾਹਿਬ, ਜਿਵੇਂ ਇੱਕ ਹੋਰ ਚੀਜ਼ ਬੜੀ ਦੇਖਣ ਨੂੰ ਮਿਲਦੀ ਆ ਕਿ ਕਿਸੇ ਵੀ ਧਰਮ ਦਾ ਬੱਚਾ, ਭਾਵੇਂ ਉਹ ਈਸਾਈ, ਭਾਵੇਂ ਮੁਸਲਮਾਨ, ਭਾਵੇਂ ਕਿਸੇ ਵੀ ਹੋਰ ਧਰਮ ਨਾਲ ਰਿਲੇਟਡ ਹੈ, ਉਹ ਜਦੋਂ ਬੱਚਾ ਸਿੱਖੀ ਸਰੂਪ ਦੇ ਵਿੱਚ ਆਉਂਦਾ ਜਾਂ ਗੁਰਸਿੱਖ ਬਣਦਾ ਤੇ ਬੜੀ ਫੇਸਬੁੱਕ ਤੇ YouTube ਤੇ ਬੜੀ ਵਾਹ ਵਾਹ ਮਿਲਦੀ ਆ ਕਿ ਆਹ ਦੇਖੋ ਜੀ, ਆਹ ਬੱਚਾ ਮਤਲਬ ਹੈ ਜਿਹੜਾ ਜੀ ਇਹਨੇ ਸਾਡੇ ਧਰਮ ਦੇ ਵਿੱਚ ਆਇਆ ਵੀ ਆਹ ਦੇਖੋ ਜੀ ਸਿੰਘ ਸੱਜ ਗਿਆ। ਹਾਂਜੀ, ਉੱਥੇ ਇੱਕ ਗੱਲ ਬੜੀ ਦੁਖਦਾਇਕ ਲੱਗਦੀ ਆ ਆਪਾਂ ਨੂੰ ਕਿ ਆਪਣੇ ਸਿੱਖਾਂ ਦੇ ਬੱਚੇ, ਭਾਵੇਂ ਇੱਕ ਇੱਕ ਬੱਚਾ ਹੀ ਆ ਘਰ ਦੇ ਵਿੱਚ, ਮੁੰਡਾ ਤੇ ਕੁੜੀ ਆ, ਜਾਂ ਦੋ ਜਾਂ ਤਿੰਨ ਹੋਣਗੇ ਬੱਚੇ, ਪਰ ਉਹਨਾਂ ਦੀ ਜਦੋਂ ਦੁਰਦਸ਼ਾ ਦੇਖਦੇ ਆ ਕਿ ਕਿਤੇ ਕੋਈ ਰੇਹੜੀ ਲਾ ਰਿਹਾ, ਕਿਤੇ ਕੋਈ ਕੁਛ ਕਰ ਰਿਹਾ, ਕਿਤੇ ਕਿਸੇ ਦਾ ਕੰਮ ਚੱਲਦਾ ਨਹੀਂ ਪਿਆ, ਉਹਨਾਂ ਵੱਲ ਕਿਉਂ ਨਜ਼ਰ ਨਹੀਂ ਹੋ ਰਹੀ? ਇਹ ਥੋੜ੍ਹਾ ਜਿਹਾ ਆਪਾਂ ਨੂੰ ਕੀ ਲੱਗਦਾ ਇਹਦੇ ਵਿੱਚ?
ਦੇਖੋ, ਇਹ ਤਾਂ ਸਾਨੂੰ ਸਨਮਾਨ ਕਰਨਾ ਚਾਹੀਦਾ। ਪਹਿਲੀ ਗੱਲ ਤਾਂ ਇਹ ਹੈ ਕਿ ਸਾਡੀ ਆਪਣੀ ਕੌਮ ਅੱਧਿਓਂ ਜ਼ਿਆਦਾ ਬੇਅਮਰਤੀਆ ਕੌਮ ਹੈਗੀ ਹੈ। ਸਾਡੇ ਧਾਰਮਿਕ ਸਥਾਨਾਂ ਦੇ ਪ੍ਰਬੰਧਕਾਂ ਨੇ ਵੀ ਬਹੁਤਿਆਂ ਨੇ ਅੰਮ੍ਰਿਤ ਛਕਿਆ ਮਿਲੇ, ਐਸਾ ਸੰਭਵ ਨਹੀਂ ਹੁੰਦਾ, ਲੱਗਦਾ ਨਹੀਂ। ਪਹਿਲੀ ਗੱਲ ਤਾਂ ਇਹ ਵੀ ਸਾਨੂੰ ਸਮੇਂ ਸੀਮਾ ਨਿਰਧਾਰਤ ਕਰਨੀ ਚਾਹੀਦੀ ਹੈ। ਜਿਵੇਂ ਯੱਗੋਪਵੀਤ ਦੀ ਸਮੇਂ ਸੀਮਾ ਹੈ, ਖਤਨਾ ਹੋਣ ਦੀ ਸਮੇਂ ਸੀਮਾ ਹੈ, ਇਸ ਤਰ੍ਹਾਂ ਸਾਨੂੰ ਵੀ ਅੰਮ੍ਰਿਤਪਾਨ ਕਰਨ ਦੀ ਨੌ ਸਾਲ ਦੀ ਉਮਰ ਜਾਂ ਇਸ ਤੋਂ ਘੱਟ ਵੱਧ, ਥੋੜ੍ਹੀ ਜਿਹੀ ਘੱਟ ਤਾਂ ਹੋ ਸਕਦੀ, ਵੱਧ ਨਾ ਕਰੀਏ, ਵੀ ਹਰ ਸਿੱਖ ਦਾ ਬੱਚਾ ਅੰਮ੍ਰਿਤਧਾਰੀ ਬਣ ਜਾਏ, ਉਹ ਉਸ ਦਿਨ ਆਪਣੇ ਘਰ ਵਿਸ਼ੇਸ਼ ਸਮਾਗਮ ਕਰੇ, ਤੇ ਆਉਣ ਵਾਲੇ ਪੰਦਰਾਂ ਕੁ ਸਾਲਾਂ 'ਚ ਸਾਡੀ ਕੌਮ 'ਚ ਕੋਈ ਬੇਅਮਰਤੀਆ ਨਹੀਂ ਰਹਿ ਜਾਏ।
ਜੇ ਅਸੀਂ ਆਪ ਅੰਮ੍ਰਿਤ ਦਾ ਸਨਮਾਨ ਕਰਾਂਗੇ, ਸਿੱਖੀ ਦਾ ਸਨਮਾਨ ਕਰਾਂਗੇ, ਤਾਂ ਜਿਹੜੇ ਬਾਹਰੋਂ, ਮੋਸਟਲੀ ਅਸੀਂ ਬਾਹਰੋਂ ਹੀ ਸਾਰੇ ਸਿੱਖ ਬਣੇ ਹਾਂ, ਤੇ ਜਿਹੜੇ ਬਾਹਰੋਂ ਸਿੱਖ ਬਣ ਕੇ ਆਉਣਗੇ ਉਹਨਾਂ ਦਾ ਵੀ ਅਸੀਂ ਸਨਮਾਨ ਕਰ ਸਕਾਂਗੇ। ਜਦੋਂ ਸਾਨੂੰ ਆਪ ਨੂੰ ਹੀ ਸਿੱਖੀ ਦੀ ਕਦਰ ਨਹੀਂ, ਸਾਡੇ ਨੌਜਵਾਨ ਬੱਚੇ ਬੱਚੀਆਂ ਕੇਸ ਕੱਟੀ ਫਿਰਦੇ ਨੇ, ਬੇਅਮਰਤੀਏ ਨੇ, ਗੁਰਦੁਆਰਿਆਂ ਦੇ ਬਹੁਤੇ ਪ੍ਰਬੰਧਕ ਬੇਅਮਰਤੀਏ ਨੇ, ਤਾਂ ਫਿਰ ਸਾਨੂੰ ਅਸੀਂ ਬਾਹਰੋਂ ਆਏ ਦਾ ਕਿਵੇਂ ਸਨਮਾਨ ਕਰਨਾ? ਇਸ ਲਈ ਪਹਿਲੇ ਅਸੀਂ ਇੱਕ ਇੱਕ ਸਮੇਂ ਸੀਮਾ ਬਣਾ ਲਈਏ ਵੀ ਅਸੀਂ ਨੌ ਸਾਲ ਤੱਕ ਦਾ ਬੱਚਾ ਜਾਂ ਅੱਠ ਸਾਲ ਤੱਕ ਦਾ ਬੱਚਾ, ਉਹਨੂੰ ਅੰਮ੍ਰਿਤਪਾਨ ਕਰਾ ਦੇਣਾ। ਉਹ ਅੱਠ ਨੌ ਸਾਲ 'ਚ ਉਹ ਹੋਸ਼ ਵਿੱਚ ਹੁੰਦਾ ਔਰ ਨਿਤਨੇਮ ਕਰ ਸਕਦਾ, ਸਾਰਾ ਕਰ ਸਕਦਾ। ਮੈਂ ਖੁਦ ਚਾਰ ਸਾਲ ਦੀ ਉਮਰ 'ਚ ਅੰਮ੍ਰਿਤਪਾਨ ਕੀਤਾ, ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਤੋਂ ਅੰਮ੍ਰਿਤਪਾਨ ਕੀਤਾ ਸੀ ਔਰ ਮੈਨੂੰ ਕੋਈ ਵਿਘਨ ਨਹੀਂ ਪਿਆ।
ਪਿੰਡਰਾਂ
ਇੱਕ ਅੱਧੀ ਵਾਰੀ ਵਿਘਨ ਪਿਆ ਤੇ ਫਿਰ ਦੁਬਾਰੇ ਮੈਂ ਅੰਮ੍ਰਿਤਪਾਨ ਕੀਤਾ। ਚਲੋ, ਇੱਕ ਅੰਦਰ ਸੁਰਤ ਜੁੜ ਜਾਂਦੀ ਹੈ, ਇੱਕ ਖੇਡ ਬਣ ਜਾਂਦੀ ਹੈ, ਜਿਸ ਕਰਕੇ ਮਹਾਰਾਜ ਦੀ ਕਿਰਪਾ ਹੁੰਦੀ ਹੈ। ਤਾਂ ਇਸ ਲਈ ਸਾਨੂੰ ਸਮੇਂ ਸੀਮਾ ਨਿਰਧਾਰਤ ਕਰ ਦੇਣੀ ਚਾਹੀਦੀ ਹੈ ਤਾਂ ਕਿ ਅਸੀਂ ਸਿੱਖੀ ਨੂੰ ਸਲਾਹ ਸਕੀਏ, ਸਿੱਖੀ ਨੂੰ ਅਪਣਾ ਸਕੀਏ, ਸਿੱਖੀ ਨੂੰ ਵਡਿਆ ਸਕੀਏ। ਉਹ ਤਾਂ ਹੀ ਹੋਏਗਾ, ਜੇ ਬਾਹਰੋਂ ਆਏ ਤਾਂ ਅਸੀਂ ਕਿਵੇਂ ਕਰਾਂਗੇ ਜੇ ਅਸੀਂ ਆਪ ਹੀ ਸਿੱਖੀ ਦੀ ਕਦਰ ਨਹੀਂ ਕਰਦੇ? ਇਸ ਲਈ ਸਾਨੂੰ ਖੁਦ ਸਿੱਖੀ ਇੱਕ ਸਰਬ ਸਾਂਝਾ ਜੀਵਨ ਜੁਗਤ ਜੀਵਨ ਦਾ ਜੀਵਨ ਜਿਉਣ ਦਾ ਇੱਕ ਢੰਗ ਸਤਿਗੁਰੂ ਨੇ ਸਾਨੂੰ ਬਖਸ਼ਿਆ। ਅਸੀਂ ਇਹਨੂੰ ਜਿੰਨਾ ਫੈਲਾਵਾਂਗੇ, ਸਾਡੇ ਸਿੱਖਾਂ ਕੋਲ ਦਸਵੰਧ ਦੀ ਕਮੀ ਨਹੀਂ ਹੈ, ਮਾਇਆ ਦੀ ਕਮੀ ਨਹੀਂ ਹੈ। ਬੜੀ ਖੁਸ਼ੀ ਦੀ ਗੱਲ ਹੈ ਵੀ ਜਗ੍ਹਾ ਜਗ੍ਹਾ ਕੋਈ ਆਪਦਾ ਆਵੇ, ਕੋਈ ਮਨੁੱਖਤਾ ਤੇ ਕਸ਼ਟ ਆਵੇ, ਤੇ ਸਿੱਖ ਸਭ ਤੋਂ ਪਹਿਲਾਂ ਲੰਗਰ ਲੈ ਕੇ, ਦਵਾਈਆਂ ਲੈ ਕੇ, ਕੱਪੜੇ ਲੈ ਕੇ, ਜ਼ਰੂਰਤ ਦੇ ਸਾਜੋ ਸਮਾਨ ਲੈ ਕੇ ਪਹੁੰਚਦੇ ਹਨ। ਐਸ ਜੀ ਪੀ ਸੀ ਦਾ ਬਹੁਤ ਵੱਡਾ ਯੋਗਦਾਨ ਹੈ। ਜਿਵੇਂ ਕਸ਼ਮੀਰ 'ਚ ਸ਼੍ਰੀਨਗਰ ਵਗੈਰਾ ਫਲੱਡ ਆਇਆ ਸੀ ਬਹੁਤ ਵੱਡਾ, ਤੇ ਸਰਕਾਰਾਂ ਹੱਥ ਖੜੇ ਕਰ ਗਈਆਂ ਸੀ ਵੀ ਅਸੀਂ ਲੰਗਰ ਨਹੀਂ ਦੇ ਸਕਦੇ, ਰੋਟੀ ਨਹੀਂ ਦੇ ਸਕਦੇ। ਤੇ ਸਾਡੀ ਸਰਵਉੱਚ ਸੰਸਥਾ ਹੈਗੀ ਐਸ ਜੀ ਪੀ ਸੀ, ਉਹਨਾਂ ਹੈਲੀਕਾਪਟਰ ਹਾਇਰ ਕਰਕੇ ਤੇ ਉਹਨਾਂ ਤੇ ਲੰਗਰ ਰੱਖ ਕੇ ਤੇ ਸਨਮਾਨ ਨਾਲ ਜਾ ਜਾ ਕੇ ਜਿੱਥੇ ਜਿੱਥੇ ਲੋੜ ਸੀ ਪਹੁੰਚਾਇਆ। ਇਸ ਤਰ੍ਹਾਂ ਦੀ ਸਾਡੀ ਸੰਸਥਾਵਾਂ ਜਿਹੜੀਆਂ ਨੇ, ਉਹਨਾਂ ਨੂੰ ਹੋਰ ਅਸੀਂ ਸਨਮਾਨ ਦੇਈਏ, ਹੋਰ ਉਹਨਾਂ ਨੂੰ ਜਿਹੜਾ ਬਲ ਮਿਲੇ, ਜਿਹੜੇ ਉੱਥੇ ਸੇਵਕ ਸੇਵਾ ਕਰਦੇ ਨੇ, ਤੇ ਅਸੀਂ ਜ਼ਿਆਦਾ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰ ਸਕਦੇ ਹਾਂ। ਸਾਡੇ ਤਖਤ ਸਾਹਿਬਾਨ ਨੇ ਉੱਥੇ ਸਨਮਾਨ ਅਸੀਂ ਕਰ ਸਕਦੇ ਹਾਂ। ਇਸ ਤਰ੍ਹਾਂ ਸਾਰੀ ਮਨੁੱਖਤਾ ਲਈ ਗੁਰੂ ਨਾਨਕ ਦਾ ਵਿਹੜਾ ਖੁੱਲ੍ਹਾ। ਅੱਜ ਵੀ ਨਨਕਾਣਾ ਸਾਹਿਬ ਵਿੱਚ ਮੁਸਲਿਮ ਬੱਚੇ ਜਦ ਸ਼ਾਮ ਦੀ ਖੇਡ ਆਰੰਭ ਕਰਦੇ ਨੇ ਤੇ ਇੱਕ ਬੱਚਾ ਉੱਚੀ ਆਵਾਜ਼ ਦਿੰਦਾ, ਗੁਰੂ ਨਾਨਕ ਦਾ ਘਰ ਕਿਹੜਾ? ਤੇ ਬਾਕੀ ਸਾਰੇ ਯਕ ਜ਼ਬਾਨ ਹੋ ਕੇ ਕਹਿੰਦੇ ਨੇ, ਜਿਸ ਦਾ ਖੁੱਲ੍ਹਾ ਵਿਹੜਾ। ਖੁੱਲ੍ਹਾ ਵਿਹੜੇ ਤੋਂ ਭਾਵ ਹੈ ਜਿੱਥੇ ਸਾਰੇ ਆ ਕੇ ਬੈਠ ਸਕਦੇ ਨੇ, ਸਭ ਦਾ ਸਨਮਾਨ ਹੋ ਸਕਦਾ ਹੈ। ਤੇ ਬਾਉਂਡਰੀ ਵਾਈਜ਼ ਨਹੀਂ ਹੈ ਵੀ ਬਾਉਂਡਰੀ ਖੁੱਲ੍ਹੀ ਹੈ, ਇਹਦਾ ਮਤਲਬ ਗੁਰੂ ਨਾਨਕ ਦਾ ਦਿਲ ਖੁੱਲ੍ਹਾ ਹੈ। ਉਸ ਤਰ੍ਹਾਂ ਸਾਨੂੰ ਸਿੱਖਾਂ ਨੂੰ ਵੀ ਆਪਣਾ ਦਿਲ ਖੁੱਲ੍ਹਾ ਕਰਨਾ ਚਾਹੀਦਾ, ਹੋਰ ਖੁੱਲ੍ਹਾ ਕਰਨਾ ਚਾਹੀਦਾ, ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਮਨੁੱਖਤਾ ਨੂੰ ਸਿੱਖੀ ਨਾਲ ਜੋੜਿਆ ਜਾਏ, ਮਨੁੱਖਤਾ ਨੂੰ ਮਨੁੱਖਤਾ ਨਾਲ ਜੋੜਿਆ ਜਾਏ। ਕੋਈ ਜ਼ਰੂਰੀ ਨਹੀਂ ਹੈ ਕਿ ਜੇ ਕੋਈ ਹਿੰਦੂ ਹੈ ਉਹ ਸਿੱਖ ਬਣੇਗਾ ਤਾਂ ਹੀ ਅਸੀਂ ਉਹਦਾ ਦਸਵੰਧ ਨਾਲ ਇਲਾਜ ਕਰਾਵਾਂਗੇ। ਸਾਨੂੰ ਉਹਦੇ ਹਿੰਦੂ ਬਣੇ ਰਹਿਣ ਤੇ ਵੀ ਸਾਨੂੰ ਉਹਦਾ ਇਲਾਜ ਕਰਾਉਣਾ ਚਾਹੀਦਾ, ਉਹਦੇ ਬੱਚੇ ਪੜ੍ਹਾਉਣੇ ਚਾਹੀਦੇ ਨੇ, ਆਪਣੇ ਵੀ ਤੇ ਉਹਨਾਂ ਦੇ।
ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸਨ ਭਾਈ ਰਣਜੀਤ ਸਿੰਘ ਗੌਰੇ ਮਸਕੀਨ, ਤਖਤ ਸ੍ਰੀ ਪਟਨਾ ਸਾਹਿਬ ਜੀ ਦੇ ਜਥੇਦਾਰ। ਸੋ ਅੱਜ ਬੜਾ ਸੁਭਾਗਾ ਟਾਈਮ ਮੈਨੂੰ ਮਿਲਿਆ ਜੋ ਇਹਨਾਂ ਨਾਲ ਗੱਲਬਾਤ ਕੀਤੀ ਹੈ। ਬਹੁਤ ਸੁਚੱਜੇ ਢੰਗ ਨਾਲ ਇਹਨਾਂ ਨੇ ਆਪਣੀਆਂ ਜਿਹੜੀ ਗੱਲਾਂ ਬਾਤਾਂ ਜਿਹੜੀਆਂ ਸਾਰੀਆਂ ਦੱਸੀਆਂ ਵੀ ਉੱਥੇ ਕਿੰਨੇ ਤਖਤ ਨੇ, ਕਿਉਂਕਿ ਇੱਥੋਂ ਜਦੋਂ ਸੰਗਤ ਜਾਂਦੀ ਆ ਬਹੁਤਿਆਂ ਨੂੰ।